ਮਾਂ ਆਪਣੀ ਸਹੁਰੇ ਜਾਂਦੀ ਧੀ ਦੇ ਲੜ ਦੇ ਨਾਲ ਇਹ ਚੀਜ਼ ਜ਼ਰੂਰ ਬੰਨ੍ਹ ਕੇ ਭੇਜੇ। ਮਾਂ ਆਪਣੀ ਧੀ ਦੇ ਪੱਲੇ ਦੇ ਨਾਲ ਇਹ ਚੀਜ਼ ਜ਼ਰੂਰ ਬੰਨ੍ਹ ਕੇ ਭੇਜੇ, ਤਾਂ ਜੋ ਧੀ ਸਹੁਰੇ ਜਾ ਕੇ ਮਾਣ, ਸਤਿਕਾਰ ਤੇ ਇੱਜ਼ਤ ਪ੍ਰਾਪਤ ਕਰੇ। ਜਿਹੜੀਆਂ ਮਾਵਾਂ ਆਪਣੀ ਧੀ ਦੇ ਪੱਲੇ ਨਾਲ ਇਹ ਗੰਢ ਬੰਨ੍ਹ ਕੇ ਭੇਜਦੀਆਂ ਨੇ, ਉਹ ਧੀਆਂ ਸਹੁਰੇ ਜਾ ਕੇ ਬਹੁਤ ਹੀ ਮਾਣ ਤੇ ਸਤਿਕਾਰ ਵਧਾਉਂਦੀਆਂ ਨੇ ਪੇਕਿਆਂ ਦਾ ਤੇ ਆਪਣਾ ਵੀ ਇੱਜ਼ਤ ਮਾਣ ਵਧਾਉਂਦੀਆਂ ਨੇ। ਉਹ ਕਿਹੜੀ ਗੰਢ ਆ, ਉਹ ਕਿਹੜੀ ਚੀਜ਼ ਆ ਜੋ ਮਾਂ ਗੰਢ ਬੰਨ੍ਹ ਕੇ ਧੀ ਦੇ ਨਾਲ ਜ਼ਰੂਰ ਭੇਜੇ? ਉਹ ਗੰਢ ਹੈ ਪਿਆਰ ਦੀ, ਉਹ ਗੰਢ ਹੈ ਇੱਜ਼ਤ ਦੀ, ਉਹ ਗੰਢ ਹੈ ਸਤਿਕਾਰ ਦੀ, ਕਿ ਧੀ ਸਹੁਰੇ ਜਾਵੇ ਤਾਂ ਉੱਥੇ ਜਾ ਕੇ ਮਾਣ ਸਤਿਕਾਰ ਕਰੇ ਤੇ ਪਿਆਰ ਕਰੇ। ਜਦੋਂ ਵੀ ਧੀ ਸਹੁਰੇ ਜਾਣ ਵਾਲੀ ਹੋਵੇ ਤਾਂ ਮਾਂ ਦਾ ਫਰਜ਼ ਬਣਦਾ ਹੈ ਕਿ ਉਹ ਆਪਣੀ ਧੀ ਨੂੰ ਆਪਣੇ ਕੋਲ ਬਿਠਾ ਕੇ ਛੋਟੀਆਂ-ਛੋਟੀਆਂ ਗੱਲਾਂ ਜ਼ਰੂਰ ਦੱਸੇ। ਇਹ ਗੱਲ ਛੋਟੀਆਂ ਗੱਲਾਂ ਉਸ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਮਜ਼ਬੂਤ ਕਰ ਸਕਦੀਆਂ ਨੇ, ਵੱਡੀਆਂ ਗੱਲਾਂ ਦਾ ਸਾਹਮਣਾ ਕਰਨ ਲਈ ਤਾਕਤਵਰ ਬਣਾ ਸਕਦੀਆਂ ਨੇ। ਤੇ ਇਹ ਵੱਡੀਆਂ ਮੁਸ਼ਕਲਾਂ ਇਹ ਗੱਲਾਂ ਕਰਨ ਦੇ ਨਾਲ, ਇਹ ਗੰਢਾਂ ਬੰਨ੍ਹਣ ਦੇ ਨਾਲ ਹੋ ਸਕਦਾ ਪੈਦਾ ਹੀ ਨਾ ਹੋਣ। ਉਹ ਗੱਲਾਂ ਨੇ ਕਿ ਮਾਂ ਆਪਣੀ ਧੀ ਨੂੰ ਇਹ ਗੱਲਾਂ ਜ਼ਰੂਰ ਦੱਸੇ ਕਿ ਸਹੁਰੇ ਜਾ ਕੇ ਸਾਰਿਆਂ ਦੀ ਇੱਜ਼ਤ, ਮਾਣ ਤੇ ਸਤਿਕਾਰ ਕਰਨਾ ਹੈ। ਜੇਕਰ ਧੀ ਸਹੁਰੇ ਜਾ ਕੇ ਇੱਜ਼ਤ, ਮਾਣ ਤੇ ਸਤਿਕਾਰ ਕਰੇਗੀ ਤਾਂ ਉਸ ਵਿੱਚ ਪੇਕਿਆਂ ਦਾ ਸਿਰ ਵੀ ਉੱਚਾ ਹੋਵੇਗਾ, ਖਾਨਦਾਨ ਦਾ ਸਿਰ ਵੀ ਉੱਚਾ ਹੋਵੇਗਾ। ਤੇ ਜੇਕਰ ਧੀ ਨੂੰ ਕੋਈ ਮੁਸ਼ਕਲ ਆਉਂਦੀ ਹੋਵੇ ਸਹੁਰੇ ਜਾ ਕੇ, ਤਾਂ ਸੱਸ ਦਾ ਵੀ ਫਰਜ਼ ਬਣਦਾ ਹੈ ਕਿ ਉਹ ਆਪਣੀ ਨੂੰਹ ਦੇ ਨਾਲ ਉਸ ਨੂੰ ਘਰ ਵਿੱਚ ਉਸ ਮਾਹੌਲ ਵਿੱਚ ਢਾਲਣ ਲਈ ਉਸ ਦਾ ਸਾਥ ਜ਼ਰੂਰ ਦੇਵੇ। ਧੀ ਨੇ ਇੱਕ ਪਰਿਵਾਰ ਵਿੱਚੋਂ ਦੂਜੇ ਪਰਿਵਾਰ ਵਿੱਚ ਜਾਣਾ ਹੁੰਦਾ ਹੈ, ਆਪਣੀ ਨਵੀਂ ਦੁਨੀਆ ਵਸਾਉਣੀ ਹੁੰਦੀ ਹੈ, ਤਾਂ ਧੀ ਨੂੰ ਸਮਝਾਵੇ ਕਿ ਬਹੁਤ ਹੀ ਸੁਚੱਜੇ ਢੰਗ ਨਾਲ ਤੂੰ ਆਪਣੇ ਆਪ ਨੂੰ ਉਸ ਘਰ ਪਰਿਵਾਰ ਵਿੱਚ ਢਾਲੀਂ, ਤੇ ਜੇ ਕੋਈ ਉੱਨੀ ਇੱਕੀ ਹੋ ਵੀ ਜਾਵੇ ਤਾਂ ਬੜੀ ਸੂਝ-ਬੂਝ ਦੇ ਨਾਲ ਉਸ ਸਮੱਸਿਆ ਦਾ ਹੱਲ ਕਰੀਂ, ਕਿਉਂਕਿ ਦੂਜੇ ਪਰਿਵਾਰ ਵਿੱਚ ਜਾ ਕੇ ਉਸ ਦਾ ਮਾਹੌਲ ਵਿੱਚ ਬਦਲਣ ਲਈ ਸਮਾਂ ਤਾਂ ਲੱਗਦਾ ਹੀ ਹੈ। ਤੇ ਫਿਰ ਸੱਸ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੀ ਨੂੰਹ ਨੂੰ ਸਮਾਂ ਦੇਵੇ, ਉਸ ਘਰ ਪਰਿਵਾਰ ਵਿੱਚ ਢਲਣ ਲਈ ਉਸ ਦੀ ਮਦਦ ਕਰੇ, ਤਾਂ ਜੋ ਜ਼ਿੰਦਗੀ ਸੌਖਿਆਂ ਕੱਟੀ ਜਾਵੇ ਤੇ ਨੂੰਹ ਸੱਸ ਦਾ ਪਿਆਰ ਬਣਿਆ ਰਹੇ। ਖੁਸ਼ ਰਹੋ, ਤੰਦਰੁਸਤ ਰਹੋ।